ਹਾਂ
ਬਾਈ ਜੀ, ਉਹ ਬਾਹਰ ਜਿਹੜਾ ਬੈੱਡ ਪਿਆ ਵਿਕਾਊ ਆ?
ਜਿਹੜਾ ਬਾਹਰ ਪਿਆ?
ਹਾਂਜੀ।
ਹਾਂ, ਇਹ ਵਿਕਾਊ ਆ ਬੈੱਡ। ਬੈੱਡ ਬਹੁਤ ਵਧੀਆ ਆਇਆ।
ਹਾਂਜੀ।
ਤੇ ਜੇ ਕਿਸੇ ਨੂੰ ਚਾਹੀਦਾ ਹੋਵੇ ਤੇ ਆਪਾਂ ਦੇ ਦਿਆਂਗੇ।
ਹਾਂਜੀ।
ਤੇ ਦਿਖਾਈਏ ਤੁਹਾਨੂੰ ਬੈੱਡ?
ਹਾਂਜੀ, ਦਿਖਾ ਦਿਓ।
ਚਲੋ ਆਹ ਬਿੱਲੇ ਬੈੱਡ ਆ। ਬੈੱਡ ਹੈਗਾ ਬਹੁਤ ਵਧੀਆ ਬਣਿਆ, ਵੱਡੀ ਢੋਅ ਦੇ ਵਿੱਚ।
ਹਾਂਜੀ।
ਤੇ ਬਕਸੇ ਇਹਦੇ ਸਾਰੇ ਖੁੱਲ੍ਹਦੇ ਆ। ਉਹ ਪਰਲੇ ਪਾਸੇ ਬਕਸਾ ਖੋਲ੍ਹ ਕੇ ਵਿਖਾ, ਆਉਂਦੀ ਆ ਉੱਤੋਂ ਹੀ ਜਾਵੜਾ। ਜਿੰਨਾ ਮਰਜ਼ੀ ਸਮਾਨ ਪਾ ਲਓ। ਪੇਟੀ ਇਹਦੀ ਬਹੁਤ ਖੁੱਲ੍ਹੀ ਬਣੀ ਹੋਈ ਹੈ ਬਕਸ ਇਹਦੀ ਬੈੱਡ ਦੀ। ਆਹ ਦੇਖੋ, ਇਹ ਡਿਜ਼ਾਈਨਿੰਗ ਬਣੀ ਆ। ਇੱਥੇ ਕੁਸ਼ਨ ਲੱਗਾ, ਗੱਦੀ ਲੱਗੀ ਆ, ਇੱਥੇ ਵੀ ਗੱਦੀ ਲੱਗੀ ਆ ਤੇ ਦੋਨੇ ਪਾਸੇ ਹੀ ਡਾਲੇ ਆ ਤੇ ਬਹੁਤ ਵਧੀਆ ਸਸਤੇ ਰੇਟ ਦੇ ਵਿੱਚ ਆਪਾਂ ਨੂੰ ਮਿਲ ਜਾਣਾ ਬੈੱਡ। ਤੇ ਇਹਦੇ ਵਿੱਚ ਸਾਰਾ ਇਹ 19 mm ਦਾ ਹੀ ਬਣਿਆ ਬੋਰਡ ਦਾ, ਜਿੰਨਾ ਵੀ ਬੋਰਡ ਬਣਿਆ ਸਾਰਾ ਕੰਪਨੀ ਦਾ ਲੱਗਾ ਬੋਰਡ। ਸਰਤਾਜ ਦਾ ਬੋਰਡ ਆ ਰੀਜਨਲ। ਤੇ ਕਿਤੋਂ ਵੀ ਬੈੱਡ ਦੀ ਮਤਲਬ ਬੋਰਡ ਦੀ ਖਰਾਬੀ ਹੈ ਨਹੀਂ ਗੀ। ਤੇ ਨਾਲ ਇਹਦੇ ਜਿਹੜੀ ਪੈਰਾਂ ਵਾਲੀ ਢੋਅ ਆ, ਇਹ ਵੱਖਰੀ ਹੈ। ਤੇ ਸਨਮੇਕਾ ਵੀ ਬੈੱਡ ਦਾ ਵੁਡਨ ਸ਼ੇਡ ਦੇ ਵਿੱਚ ਲੱਗਾ 1 mm ਦਾ। ਤੇ ਜਿੰਨਾ ਵੀ ਆ ਰੰਗ ਵਗੈਰਾ ਸਾਰਾ ਇਹਦਾ ਸਾਰਾ ਨਵਾਂ ਕੀਤਾ, ਰੰਗ ਵਗੈਰਾ ਸਾਰੇ ਨਵੇਂ ਲਾਤੇ ਆ, ਕੁਸ਼ਨ ਵਗੈਰਾ ਸਾਰੇ ਨਵੇਂ ਲੱਗੇ ਆ। ਤੇ ਬਹੁਤ ਵਧੀਆ, ਜੇ ਕਿਸੇ ਨੂੰ ਲੋੜ ਹੋਵੇ ਬੈੱਡ ਦੀ ਤੇ ਬੈੱਡ ਲਿਜਾ ਸਕਦਾ ਵਧੀਆ ਕੁਆਲਿਟੀ ਦੇ ਵਿੱਚ। ਤੇ ਪਹੁੰਚਣਾ ਤੁਸੀਂ ਸੁਖਜੀਤ ਫਰਨੀਚਰ ਸ਼ੋਰੂਮ, ਜ਼ੀਰਾ ਰੋਡ, ਕੋਟਲੀ ਸੇਖਾਂ। ਤੇ ਵਧੀਆ ਕੁਆਲਿਟੀ ਦੇ ਵਿੱਚ ਆਪਣੇ ਕੋਲ ਬੈੱਡ ਆਇਆ ਤੇ ਆ ਜਾਓ ਪਹਿਲਾਂ, ਜਿਹੜਾ ਲੈ ਜਾਊਗਾ ਫਾਇਦਾ ਉਠਾ ਜਾਊਗਾ। ਬਹੁਤ ਬਹੁਤ ਧੰਨਵਾਦ।